ਕਿਸਾਨ ਜਥੇਬੰਦੀਆਂ ਆਪਣੀਆਂ ਮੰਗਾਂ ਨੂੰ ਲੈ ਕੇ ਇੱਕ ਵਾਰ ਫੇਰ ਸੰਘਰਸ਼ ਦੇ ਰਾਹ ਦੇ ਉੱਤੇ ਤੁਰ ਪਈਆਂ ਨੇ ਤੇ ਕਿਸਾਨਾਂ ਨੇ ਦਿੱਲੀ ਵੱਲ ਕੂਚ ਕਰਨ ਦਾ ਫੈਸਲਾ ਕੀਤਾ ਤਾਂ ਹਰਿਆਣਾ ਸਰਕਾਰ ਪੂਰੀ ਐਕਟਿਵ ਹੋ ਗਈ। ਹਰਿਆਣਾ ਸਰਕਾਰ ਨੇ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਰੋਕਾਂ ਲਾ ਕੇ ਰਾਹ ਦੇ ਵਿੱਚ ਹੀ ਰੋਕ ਲਿਆ। ਤੇ ਗੱਲ ਕੀਤੀ ਜਾਵੇ shambhu border ਦੀ ਤੇ ਖਨੌਰੀ ਬਾਰਡਰ ਦੀ, ਵੱਡੀ ਗਿਣਤੀ ਦੇ ਵਿੱਚ ਕਿਸਾਨ ਉੱਥੇ ਬੈਠੇ ਹੋਏ ਨੇ, ਟਰਾਲੀਆਂ ਟਰੈਕਟਰ ਖੜੇ ਨੇ, ਲੰਗਰ ਚੱਲ ਰਹੇ ਨੇ ਤੇ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੌਕੇ ਦੇ ਹਾਲਾਤ ਕੀ ਨੇ ਜਾਣਨ ਵਾਸਤੇ ਅਸੀਂ ਜੁੜਦੇ ਹਾਂ Baldev Singh Sirsa ਹੋਰਾਂ ਦੇ ਨਾਲ, ਜੋ ਕਿਸਾਨ ਲੀਡਰ ਨੇ। ਕਿਸਾਨੀ ਅੰਦੋਲਨ ਦੇ ਵਿੱਚ ਉਹਨਾਂ ਦਾ ਕਾਫੀ ਯੋਗਦਾਨ ਰਿਹਾ ਤੇ ਹੁਣ ਵੀ ਉਹ ਮੋਹਰੀ ਭੂਮਿਕਾ ਨਿਭਾ ਰਹੇ ਨੇ ਇਸ ਅੰਦੋਲਨ ਦੇ ਵਿੱਚ। ਸਿਰਸਾ ਸਾਹਿਬ, ਸਵਾਗਤ ਹੈ ਜੀ ਤੁਹਾਡਾ D5 channel Punjabi ਤੇ।
ਮੇਰੇ ਵੱਲੋਂ ਵੀ D5 channel ਦਾ, ਲਿੰਦਰ ਜੀ, ਧਰਮਿੰਦਰ ਜੀ ਦਾ, ਅਕੀਦਾ ਜੀ ਦਾ, ਸਮੂਹ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ।
ਜੀ।
ਸ਼ੁਕਰੀਆ ਜੀ।
ਤੇ ਸਿਰਸਾ ਸਾਹਿਬ, ਕਿਹੋ ਜਿਹਾ ਮਾਹੌਲ ਬਣਿਆ ਹੋਇਆ, ਤੁਸੀਂ ਇਸ ਵੇਲੇ ਕਿੱਥੇ ਮੌਜੂਦ ਹੋ?
ਮੈਂ ਇਸ ਟਾਈਮ ਦੇ ਉੱਤੇ ਜਿਹੜਾ ਕਿ ਪੰਜਾਬ ਹਰਿਆਣਾ ਦਾ ਖਨੌਰੀ ਬਾਰਡਰ ਹੈ, ਉਸ ਬਾਰਡਰ ਦੇ ਉੱਤੇ ਸਾਡੀ ਬਹੁਤ ਲੰਬੀ ਲਾਈਨ ਜਿਹੜੀ ਆ, ਇੱਥੇ ਉਹੀ ਹਾਲਾਤ ਫਿਰ ਪੈਦਾ ਹੋ ਗਏ ਨੇ ਜਿਸ ਤਰ੍ਹਾਂ ਕਿ ਅਸੀਂ ਸਿੰਘੂ ਬਾਰਡਰ ਤੇ, ਟਿੱਕਰੀ ਬਾਰਡਰ ਤੇ ਉਦੋਂ ਖੜੇ ਸੀ, ਉਹੀ ਹਾਲਾਤ ਇੱਥੇ ਪੈਦਾ ਹੋਏ ਨੇ ਤੇ ਮੈਂ ਇਸ ਬਾਰਡਰ ਦੇ ਉੱਤੇ।
ਜੀ, ਤੇ ਕਿੰਨੇ ਕੁ ਪੁਖਤਾ ਪ੍ਰਬੰਧ ਕੀਤੇ ਗਏ ਨੇ, ਕਿੰਨੀਆਂ ਕੁ ਰੋਕਾਂ ਨੇ, ਕੀ ਕਿਸਾਨ ਜਥੇਬੰਦੀਆਂ ਇੰਨੀ ਕੁ ਤਾਕਤ ਰੱਖਦੀਆਂ ਨੇ ਕਿ ਉਹਨਾਂ ਰੋਕਾਂ ਨੂੰ ਤੋੜ ਸਕਣ?
ਦੇਖੋ, ਮੈਂ ਇੱਕ ਬੇਨਤੀ ਕਰਾਂ ਕਿ ਪਹਿਲੀ ਗੱਲ ਤੇ ਆ ਕਿ ਤੁਸੀਂ ਇਹ ਵੇਖੋ ਕਿ ਕੱਲ 13, ਅੱਜ 14 ਤਰੀਕ ਹੋ ਗਈ ਹੈ।
ਹਾਂਜੀ।
13 ਤਰੀਕ ਸਵੇਰ ਤੋਂ ਲੈ ਕੇ shambhu border ਦੇ ਉੱਤੇ ਹੁਣ ਤੱਕ ਗੋਲੀ ਚੱਲ ਰਹੀ ਹੈ, ਜੋ ਮੇਰੇ ਕੋਲ ਫੋਨ ਆਏ ਨੇ ਉੱਥੋਂ ਇੱਥੇ ਵੀ ਕੱਲ ਗੋਲੀਆਂ ਵੀ ਚੱਲੀਆਂ ਨੇ, ਲਾਠੀ ਚਾਰਜ ਵੀ ਹੋਇਆ ਤੇ ਸਾਡੇ ਨੌਜਵਾਨਾਂ ਦੀਆਂ ਜਿਹੜੀਆਂ ਨੇ ਲੱਤਾਂ ਵੀ ਜਿਹੜੀਆਂ ਨੇ ਉਹ ਟੁੱਟੀਆਂ ਨੇ, ਫੱਟੜ ਵੀ ਹੋਏ ਨੇ।
ਜੀ।
ਇੱਕ ਟਰੈਕਟਰ ਵੀ ਸਾਡਾ ਜਿਹੜਾ ਸੀ ਇੱਥੋਂ, ਉਹ ਟਰੈਕਟਰ ਟਰਾਲੀ ਲੈ ਗਏ। ਔਰ ਤੁਸੀਂ ਹੈਰਾਨ ਹੋਵੋਗੇ ਕਿ ਪੁਲਿਸ ਵਾਲਿਆਂ ਨੇ ਸਾਡੇ ਟਰੈਕਟਰ ਤੇ ਟਰਾਲੀ ਦੇ ਜਿਹੜੇ ਟਾਇਰ ਸੀ ਸੂਏ ਮਾਰ-ਮਾਰ ਕੇ ਪਾੜਤੇ ਆ। ਪਰ ਹੌਸਲੇ ਕਿੰਨੇ ਬੁਲੰਦ ਨੇ ਸਾਡੇ, ਉਹ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਤੁਹਾਡੇ ਕੋਲ ਵੀ ਰਿਪੋਰਟਾਂ ਹੋਣਗੀਆਂ ਕਿ shambhu border ਜਿਹੜਾ ਹੈ ਉਹ ਸ਼ੰਭੂ ਤੋਂ ਲੈ ਕੇ ਤੇ ਸਰਹੰਦ ਤੱਕ ਟਰਾਲੀਆਂ ਦੀ ਲਾਈਨ ਲੱਗੀ ਹੈ। ਔਰ ਇੱਧਰ ਵੀ ਇਸੇ ਤਰ੍ਹਾਂ ਹੋ ਰਹੇ ਨੇ ਤੇ ਹਰਿਆਣੇ ਦੇ ਵਿੱਚੋਂ ਇਸ ਟਾਈਮ ਦੇ ਉੱਤੇ ਇੱਥੇ ਹੁਣ ਸਾਡੇ ਮਹਿਫਲਾਂ ਚੱਲ ਰਹੀਆਂ ਨੇ, ਜਿਹੜੇ ਹਰਿਆਣਵੀ ਭਰਾ ਨੇ ਉਹ ਸਾਡੇ ਇੱਥੇ ਉਹ ਜਿਹੜਾ ਉਹਨਾਂ ਦੀ ਜੋ ਉਹਨਾਂ ਦੀ ਪਰੰਪਰਾ ਹੁੱਕਾ ਪੀਣ ਦੀ, ਉਹ ਇੱਥੇ ਬੈਠੇ ਤੋਂ ਚੱਲ ਰਹੀਆਂ ਨੇ। ਮੈਂ ਫੋਟੋਆਂ ਵੀ ਤੁਹਾਨੂੰ ਭੇਜ ਸਕਦਾ ਹਰਿਆਣੇ ਦੇ ਵਿੱਚੋਂ ਫੋਨ ਆ ਰਹੇ ਨੇ।
ਜੀ।
ਮੇਰਾ ਪਿੰਡ ਪਿਛਲਾ ਜ਼ਿਲ੍ਹੇ ਸਰਸੇ ਦੇ ਵਿੱਚ ਜਗਮਨੇਰਾ ਪਿੰਡ ਹੈ। ਜਗਮਨੇਰੇ ਪਿੰਡ ਦੇ ਵਿੱਚੋਂ ਸਰਦਾਰ ਗਿਆਨ ਸਿੰਘ ਕੱਕੜ ਨੰਬਰਦਾਰ ਹੈ ਪਿੰਡ ਦਾ ਉਹਦੇ ਵੱਲੋਂ ਹੁਣ ਫੋਨ ਆ ਰਹੇ ਸੀ ਕੱਲ ਦੀ, ਜਿਹੜੀ ਉਹ ਮੈਂ ਵੀਡੀਓ ਵੀ ਤੁਹਾਨੂੰ ਭੇਜ ਦਾਂਗਾ ਜਿਹੜੀ ਕੱਲ ਉਹਨੇ ਕਾਲ ਦਿੱਤੀ ਆ।
ਜੀ, ਜੀ,
ਮੇਰਾ ਕਹਿਣ ਤੋਂ ਭਾਵ ਵੀ ਹਰਿਆਣੇ ਦੇ ਵਿੱਚੋਂ ਸਿੱਖ, ਜਾਟ ਭਾਈ, ਮਤਲਬ ਕਿ ਹਰ ਤਰ੍ਹਾਂ ਦੇ ਜਿਹੜੇ ਲੋਕ ਨੇ ਉਹ ਸਾਰੇ ਦੇ ਸਾਰੇ ਬਹੁਤ ਵੱਡੀ ਗਿਣਤੀ ਚ ਆ ਰਹੇ ਨੇ ਤੇ ਸਾਡੀਆਂ ਤਿਆਰੀਆਂ ਫੁੱਲ ਨੇ, ਇਰਾਦੇ ਦ੍ਰਿੜ ਨੇ। ਨੌਜਵਾਨਾਂ ਨੂੰ ਕੱਲ ਅਸੀਂ ਬੜਾ ਇੱਥੋਂ ਰੋਕ ਰੋਕ ਕੇ ਰੱਖਿਆ ਵੀ ਇਹ ਅਸੀਂ ਮੋਰਚਾ ਜਿਹੜਾ ਜਿੱਤਣਾ ਤੇ ਜਿੱਤਾਂਗੇ ਤਾਂ ਜੇ ਮੋਰਚਾ ਅਸੀਂ ਸ਼ਾਂਤਮਈ ਬਣਾ ਕੇ ਰੱਖਾਂਗੇ।
ਜੀ ਬਿਲਕੁਲ ਬਿਲਕੁਲ ਜੀ
ਅਸੀਂ ਮਿਸਾਲਾਂ ਦਿੱਤੀਆਂ ਕਿ ਗੁਰੂ ਨਾਨਕ ਪਾਤਸ਼ਾਹ ਨੂੰ ਉਸ ਟਾਈਮ ਤੇ ਜੇਲ੍ਹ 'ਚ ਬੰਦ ਕੀਤਾ ਗਿਆ ਤੇ ਉਹਨਾਂ ਨੇ ਅਕਾਲ ਪੁਰਖ ਨੂੰ ਕਿਹਾ ਕਿ ਏਤੀ ਮਾਰ ਪਈ ਕਰਲਾਣੇ ਤੈਂ ਕੀ ਦਰਦ ਨਹੀਂ ਆਇਆ, ਪਰ ਉਹਨਾਂ ਨੇ ਕੋਈ ਹੱਥ ਨਹੀਂ ਸੀ ਚੁੱਕਿਆ।
ਜੀ ਜੀ
ਪੰਚਮ ਪਾਤਸ਼ਾਹ ਨੇ ਸ਼ਹਾਦਤ ਦਿੱਤੀ ਆ। ਸੋ ਪੰਚਮ ਪਾਤਸ਼ਾਹ ਦੀ ਮਿਸਾਲ ਦੇ ਕੇ, ਨੌਵੇਂ ਪਾਤਸ਼ਾਹ ਦੀ ਮਿਸਾਲ ਦੇ ਕੇ, ਛੋਟੇ ਸਾਹਿਬਜ਼ਾਦਿਆਂ ਦੇ ਇਤਿਹਾਸ ਦੀ ਮਿਸਾਲ ਦੇ ਕੇ, ਭਾਈ ਮਨੀ ਸਿੰਘ ਦੇ ਇਤਿਹਾਸ ਦੀ ਮਿਸਾਲ ਦੇ ਕੇ ਤੇ ਅਸੀਂ ਨੌਜਵਾਨਾਂ ਨੂੰ ਕੰਟਰੋਲ ਕਰਕੇ ਰੱਖ ਰਹੇ ਹਾਂ।
ਜੀ
ਪਰ ਇਹ ਵੀ ਨਾਲ ਹੈ ਕਿ ਅਸੀਂ ਇੱਥੇ ਕਿੰਨਾ ਚਿਰ ਰਹਿਣਾ, ਇਹ ਅਸੀਂ ਰਣਨੀਤੀ ਕਰਕੇ ਅੱਗੇ ਹਰਿਆਣੇ ਦੇ ਵਿੱਚ ਜਾਂ ਦਿੱਲੀ ਕਿਸ ਤਰ੍ਹਾਂ ਪਹੁੰਚਣਾ, ਇਹ ਵੀ ਸਾਨੂੰ ਪਤਾ ਹੈ ਕਿ ਜੇ ਅਸੀਂ ਅੱਜ ਨਾ ਵੀ ਰੋਕਾ ਲਾਉਣ ਦਿੱਲੀ ਚਲੇ ਵੀ ਜਾਈਏ, ਸਾਨੂੰ ਇਹ ਪਤਾ ਵੀ ਉੱਥੇ ਪਹੁੰਚਣ ਦੇ ਨਾਲ ਜਿਹੜੀਆਂ ਸਾਡੀਆਂ ਮੰਗਾਂ ਨੇ, ਵੀ ਜੇ ਅਸੀਂ ਕਹਿ ਦਈਏ ਕਿ MSP ਜਿਹੜੀ ਆ ਉਹਦਾ ਗਰੰਟੀ ਕਾਨੂੰਨ ਬਣ ਜੂ, ਜੇ ਅਸੀਂ ਕਹਿ ਦਈਏ ਕਿ ਭਾਰਤ WTO ਚੋਂ ਬਾਹਰ ਆ ਜੂ, ਜੇ ਅਸੀਂ ਕਹਿ ਦਈਏ ਕਿ ਇਹ ਜਿੰਨੇ ਵੀ ਮਸਲੇ ਨੇ ਸਾਡੇ ਤੇ ਕਰਜ਼ੇ ਦੇ ਉੱਤੇ ਜਿਹੜੀ ਆ ਲਕੀਰ ਫਿਰ ਜੂ ਕਿਸਾਨਾਂ ਮਜ਼ਦੂਰਾਂ ਤੇ, ਨਹੀਂ ਹੋਣਾ ਕੋਈ ਵੀ ਮਸਲਾ।
ਜੀ ਹੂੰ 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 ਹੂੰ
ਮਸਲਾ ਫਿਰ ਸਰਕਾਰ ਨੇ ਕਰਨਾ। ਪਰ ਅਸੀਂ ਜੋ ਦ੍ਰਿੜ ਇਰਾਦਾ ਲੈ ਕੇ ਚੱਲੇ ਆ ਕਿ ਅਸੀਂ ਦਿੱਲੀ ਜਾਣਾ ਹੈ, ਸਾਡੀ ਉਹ ਕਾਲ ਹੈ, ਅਸੀਂ ਉਸ ਕਾਲ ਦੇ ਮੁਤਾਬਕ ਅਸੀਂ ਇਹ ਚੱਲਦਿਆਂ ਜਾਣਾ, ਚੱਲਦਿਆਂ ਜਾਣਾ ਹੈ।
ਹੂੰ ਜੀ ਹੂੰ ਜੀ
ਕਿੰਨੀਆਂ ਵੀ ਰੋਕਾਂ ਆਉਣ, ਅਸੀਂ ਰੋਕਾਂ ਦੀ ਪਰਵਾਹ ਨਹੀਂ ਕਰਨੀ। ਤੁਸੀਂ ਹੈਰਾਨ ਹੋਵੋਗੇ ਕਿ ਜਿੱਥੇ ਇਹਨਾਂ ਨੇ ਸੜਕਾਂ ਦੇ ਵਿੱਚ ਕੰਕਰੀਟ ਦੀਆਂ 8-8 ਫੁੱਟ ਚੌੜੀਆਂ ਦੀਵਾਰਾਂ ਖੜੀਆਂ ਕੀਤੀਆਂ ਨੇ, ਇਹਨਾਂ ਨੇ ਸੜਕਾਂ ਦੇ ਵਿੱਚ ਸਰੀਏ ਗੱਡੇ ਨੇ ਤਿੱਖੇ ਕਰਕੇ, ਇਹਨਾਂ ਨੇ ਕੀ ਕੁਛ ਕੀਤਾ।
ਹੂੰ
ਪਰ ਬੇਸ਼ਰਮੀ ਦੀ ਹੱਦ ਉਦੋਂ ਇਹਨਾਂ ਨੇ ਪਾਰ ਕਰਤੀ ਜਦੋਂ ਲੋਕਾਂ ਦੀਆਂ ਜਿਹੜੀਆਂ ਕਣਕਾਂ ਦੀਆਂ ਫਸਲਾਂ ਨੇ ਉਹਨਾਂ ਨੂੰ ਪਾਣੀ ਦੀ ਲੋੜ ਨਹੀਂ ਸੀ, ਪਰ ਇਹਨਾਂ ਨੇ ਉਹਨਾਂ ਖੇਤਾਂ ਦੇ ਵਿੱਚ ਪਾਣੀ ਛੱਡਤਾ ਵੀ ਇਹ ਖੇਤਾਂ ਦੇ ਵਿੱਚੋਂ ਦੀ ਕਿਤੇ ਟਰੈਕਟਰਾਂ ਕੱਢ ਕੇ ਲੈ ਜਾਣ।
ਹੂੰ
ਪਰ ਸਾਡੇ ਹੌਸਲੇ ਬੁਲੰਦ ਨੇ, ਚੜ੍ਹਦੀ ਕਲਾ ਚ ਕਿ ਅਸੀਂ ਦਿੱਲੀ ਜਾਣ ਨੂੰ ਅਸੀਂ ਪੜਾਓ ਪੜਾਈ ਕਿਸ ਤਰ੍ਹਾਂ ਵੀ ਜਾਈਏ।
ਹੂੰ
ਜਿੰਨਾ ਚਿਰ ਇਹ ਮੰਗਾਂ ਸਾਡੀਆਂ ਪ੍ਰਵਾਨ ਨਹੀਂ ਹੁੰਦੀਆਂ, ਅਸੀਂ ਚੱਲਦਿਆਂ ਜਾਣਾ, ਚੱਲਦਿਆਂ ਜਾਣਾ।
ਜੀ ਜੀ। ਸਿਰਸਾ ਸਾਹਿਬ, ਜਿਸ ਤਰ੍ਹਾਂ ਦੇ ਨਾਲ ਤੁਹਾਡੀਆਂ ਕੁਝ ਕੁ ਜਥੇਬੰਦੀਆਂ ਨੇ ਜਿਨ੍ਹਾਂ ਨੇ ਫੈਸਲਾ ਲਿਆ ਸੀਗਾ, ਬਾਕੀ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਨੇ 16 ਨੂੰ ਭਾਰਤ ਬੰਦ ਦਾ ਫੈਸਲਾ ਕੀਤਾ ਹੋਇਆ, ਸੱਦਾ ਦਿੱਤਾ ਹੈ ਕਿ ਜਿੰਨਾ ਹੁਣ ਇਸ ਤਰ੍ਹਾਂ ਦਾ ਮਾਹੌਲ ਬਣ ਗਿਆ ਹੈ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਹੋਰ ਕਿਸਾਨ ਜਥੇਬੰਦੀਆਂ ਜਿਹੜੀਆਂ ਪਿੱਛੇ ਸੀ ਉਹ ਤੁਹਾਡੇ ਸੰਪਰਕ ਦੇ ਵਿੱਚ ਆਈਆਂ ਨੇ, ਕੋਈ ਉਧਰੋਂ ਗੱਲਬਾਤ ਤੁਰੀ ਹੈ ਕਿ ਅਸੀਂ ਤੁਹਾਡੇ ਨਾਲ ਆ ਰਹੇ ਹਾਂ?
ਮੈਂ ਇੱਕ ਬੇਨਤੀ ਕਰਾਂਗਾ, ਮੈਂ ਉਹਨਾਂ ਬਾਰੇ ਜ਼ਿਆਦਾ ਨਹੀਂ ਕਹਿਣਾ।
ਹੂੰ
ਉਹ ਲੋਕ ਵੇਖ ਰਹੇ ਨੇ, ਲੋਕ ਦੁਨੀਆ ਇੱਕ ਬੜੀ ਬਰੀਕ ਛਾਨਣੀ ਆ, ਇਹ ਛਾਣ ਦਿੰਦੀ ਆ।
ਹੂੰ ਹੂੰ ਹੂੰ
ਮੈਂ ਉਹਨਾਂ ਦੁਨੀ ਚੰਦਾਂ ਦੀ ਗੱਲ ਨਹੀਂ ਕਰਨੀ, ਲੋਕ ਜਾਣਨ ਤੇ ਉਹ ਜਾਣਨ, ਪਰ ਜਿਹੜੀ ਜਨਤਾ ਹੈ, ਜਿਹੜੇ ਕਿਸਾਨ ਨੇ, ਜਿਹੜੇ ਮਜ਼ਦੂਰ ਨੇ, ਜਿਹੜੇ ਮਤਲਬ ਕਿ ਇਹਨਾਂ ਕਾਨੂੰਨਾਂ ਦੇ ਨਾਲ ਨਾਲ ਜਿਹੜੇ ਪੀੜਤ ਨੇ ਇਹਨਾਂ ਕਾਨੂੰਨਾਂ ਤੋਂ, ਜਿਹੜੇ ਚਾਹੁੰਦੇ ਨੇ ਕਿ ਇਹ ਜਿਹੜੇ ਇਹਨਾਂ ਨੇ ਕਾਨੂੰਨ ਬਣਾਉਂਦੇ ਨੇ, ਜਿਹੜੀਆਂ ਮੰਗਾਂ ਨੂੰ ਅਸੀਂ ਲੈ ਕੇ ਚੱਲੇ ਆ, ਉਹ ਲੋਕ ਸਾਡੇ ਨਾਲ ਆ ਰਹੇ ਨੇ।
ਜੀ ਹੂੰ
ਅਸੀਂ ਉਹਨਾਂ ਲੀਡਰਾਂ ਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦੇ, ਮੈਂ ਨਹੀਂ ਕਹਾਂਗਾ, ਹੋਰ ਕਿਸੇ ਦੀ ਆਪਣੀ ਸੋਚ ਹੋਈ।
ਜੀ, ਤੇ ਕੇਂਦਰੀ ਮੰਤਰੀ ਅਨੁਰਾਗ ਠਾਕੁਰ ਹੋਰੀ ਕਹਿੰਦੇ ਨੇ ਕਿ ਕਿਸਾਨ ਜਿਹੜੇ ਪਹਿਲੀਆਂ ਮੰਗਾਂ ਦੇ ਉੱਤੇ ਲੈ ਕੇ ਚੱਲੇ ਸੀਗੇ ਮੋਰਚਾ, ਉਹ ਤਾਂ ਠੀਕ ਆ, ਅਸੀਂ ਉਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਐਮਐਸਪੀ ਵੀ ਉਹਨਾਂ ਨੇ ਕਹਿੰਦੇ ਅਸੀਂ ਕਾਂਗਰਸ ਨਾਲੋਂ ਵੱਧ ਦਿੱਤੀ ਹੈ 10 ਸਾਲਾਂ ਦੇ ਵਿੱਚ, ਪਰ ਕਹਿੰਦੇ ਜਿਹੜੀਆਂ ਨਵੀਆਂ ਮੰਗਾਂ ਨੇ, ਜਿਵੇਂ ਮੀਟਰਾਂ ਵਾਲੀ ਮੰਗ ਹੋ ਗਈ ਜਾਂ ਫਿਰ ਜਿਹੜੀਆਂ ਹੋਰ ਇੱਕ ਬਿਜਲੀ ਸੋਧ ਵਾਲੀ ਮੰਗ ਹੋ ਗਈ, ਕਹਿੰਦੇ ਇਹ ਸਾਰੀਆਂ ਆ ਜਿਵੇਂ WT ਦੀ ਤੁਸੀਂ ਗੱਲ ਕੀਤੀ ਹੈ, ਇਹ ਸਾਰੀਆਂ ਮੰਗਾਂ ਨਵੀਆਂ ਨੇ, ਇਹਨਾਂ ਦੇ ਉੱਤੇ ਅਸੀਂ ਬੈਠ ਕੇ ਵਿਚਾਰ ਵਟਾਂਦਰਾ ਕਰਨਾ ਚਾਹੁੰਦੇ ਆ। ਤੇ ਉਹਨਾਂ ਨੇ ਅਪੀਲ ਕੀਤੀ ਹੈ ਕਿ ਤੁਸੀਂ ਵਾਪਸ ਆ ਜਾਓ, ਆਪਾਂ ਬੈਠ ਕੇ ਗੱਲਬਾਤ ਕਰ ਲਈਏ। ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਸਾਡੀਆਂ ਜਿਹੜੀਆਂ 8 ਤਰੀਕ ਤੇ 12 ਤਰੀਕ ਨੂੰ ਜਿਹੜੀਆਂ ਸਾਡੀਆਂ ਇਹਨਾਂ ਦੇ ਨਾਲ ਮੀਟਿੰਗਾਂ ਹੋਈਆਂ ਨੇ, ਉਹਨਾਂ ਮੀਟਿੰਗਾਂ ਦੇ ਵਿੱਚ ਇਹ ਸਾਨੂੰ ਕਹਿ ਰਹੇ ਨੇ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਤੁਸੀਂ ਕਰ ਰਹੇ ਹੋ ਹੋਈਆਂ।
ਹਾਂਜੀ।
ਤੇ ਇਹ ਕਹਿੰਦੇ ਵੀ ਕਰਜ਼ੇ ਮਾਫੀ ਦੀ ਗੱਲ ਕਹਿੰਦੇ ਆ ਜੀ ਇਹ ਪਾਲਿਸੀ ਮੈਟਰ ਹੈ। ਭਾਈ ਜੇ ਇਹ ਪਾਲਿਸੀ ਮੈਟਰ ਹੈ ਤੇ ਤੁਸੀਂ ਇਹ ਦੱਸੋ ਭਈ ਜਿਹੜਾ
ਜੀ
ਅਜੇ ਟਹਿਣੀ ਆ, ਉਹ ਕਿਹੜਾ ਪਾਲਿਸੀ ਮੈਟਰ ਹੈ? ਤੁਸੀਂ ਭਾਰਤ ਦੇ ਸੰਵਿਧਾਨ ਦੀ ਵੀ ਪਾਲਣਾ ਨਹੀਂ ਕਰਦੇ, ਜਿਹਦੇ ਤੇ 120 ਬੀ ਦਾ ਜਿਹੜਾ ਪਰਚਾ ਹੋਇਆ ਤੇ ਉਹਨੂੰ ਤੁਸੀਂ ਅਜੇ ਤੱਕ ਮੰਤਰੀ ਮੰਡਲ 'ਚ ਬਣਾ ਕੇ ਰੱਖਿਆ।
ਹੂੰ ਹੂੰ
ਅਸੀਂ ਸਾਰੀਆਂ ਗੱਲਾਂ ਕੀਤੀਆਂ, ਸਾਨੂੰ ਕਹਿੰਦੇ ਜੀ ਸਾਨੂੰ ਸਮਾਂ ਦਿਓ।
ਜੀ।
ਅਸੀਂ ਕਿਹਾ ਕਿ ਤੁਸੀਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਦੇ ਉੱਤੇ 2014 ਦੀਆਂ ਇਲੈਕਸ਼ਨਾਂ ਦੇ ਵਿੱਚ ਚੋਣ ਮੈਨੀਫੈਸਟੋ ਕੀਤਾ ਔਰ ਮੋਦੀ ਜੀ ਜਿਹੜੇ ਨੇ ਇਹ ਗੁਜਰਾਤ ਦੇ ਮੁੱਖ ਮੰਤਰੀ ਸੀ ਤੇ ਕਮੇਟੀ ਦੇ ਚੇਅਰਮੈਨ ਸੀ।
ਜੀ,
ਉਦੋਂ ਇਹਨਾਂ ਨੇ ਕਿਹਾ ਕਿ ਲਿਖਤੀ ਪੱਤਰ ਦਿੱਤਾ ਕਿ ਫੈਸਲੇ ਕੀਤੇ ਕਿ ਇਹ ਜਿਹੜਾ MSP ਆ ਇਹ ਗਰੰਟੀ ਕਾਨੂੰਨ ਬਣਨਾ ਚਾਹੀਦਾ। 10 ਸਾਲ ਤੁਹਾਨੂੰ ਕਿੰਨਾ ਕੁ ਸਮਾਂ ਚਾਹੀਦਾ? ਤੁਸੀਂ 10 ਸਾਲ ਰਾਜ ਕੀਤਾ ਹੈ, 10 ਸਾਲਾਂ ਦੇ ਵਿੱਚ ਅੱਜ ਤੱਕ ਤੁਸੀਂ ਇਹ ਤੇ ਦੱਸੋ ਕਿੰਨੇ ਕਦਮ ਪੱਟੇ ਆ ਕੀ ਕੀਤਾ ਜੇ?
ਜੀ,
ਅਸੀਂ ਇਹ ਗੱਲ ਹੋਰ ਕੀਤੀ ਕਿ ਤੁਸੀਂ ਆ ਜਿਹੜਾ ਕਹਿੰਦੇ ਜੇ ਕਿ ਅਸੀਂ ਬਹੁਤ ਕੁਝ ਕੀਤਾ, ਕੀ ਕੀਤਾ? ਤੁਹਾਡੀ ਸਰਕਾਰ ਆਈ 2014 ਚ ਤੁਸੀਂ ਪੰਜਾਬ ਦੇ ਨਾਲ ਵਿਤਕਰਾ ਕਿਉਂ ਕਰ ਰਹੇ ਹੋ?
ਜੀ,
ਕਹਿੰਦੇ ਜੀ ਪ੍ਰਧਾਨ ਮੰਤਰੀ ਜੀ ਪੂਰੇ ਦੇਸ਼ ਦੇ ਆ ਤੇ ਇਕੱਲੇ ਪੰਜਾਬ ਦੀ ਗੱਲ ਨਹੀਂ। ਅਸੀਂ ਆਖਿਆ ਜੇ ਪੂਰੇ ਦੇਸ਼ ਦੇ ਨੇ ਤੇ ਫਿਰ ਇਹ ਦੱਸੋ ਭਈ ਤੁਸੀਂ ਪੰਜਾਬ ਦਾ ਬਾਰਡਰ ਤੇ ਬੰਦ ਕਰਤਾ ਤੇ ਤੁਸੀਂ ਗੁਜਰਾਤ ਦੇ ਬਾਰਡਰ ਖੋਲੇ ਆ, ਤੁਸੀਂ ਜੰਮੂ ਕਸ਼ਮੀਰ ਦੇ ਬਾਰਡਰ ਖੋਲੇ ਆ, ਰਾਜਸਥਾਨ ਦੇ ਖੋਲੇ ਆ।
ਜੀ ਜੀ
ਜੇ ਪ੍ਰਧਾਨ ਮੰਤਰੀ ਪੂਰੇ ਦੇਸ਼ ਦਾ, ਇਹ ਬਾਰਡਰ ਕਿਉਂ ਬੰਦ ਕੀਤਾ?
ਜੀ ਬਿਲਕੁਲ।
ਇਸ ਕਰਕੇ ਅਕੀਦਾ ਜੀ, ਇਹਦੇ ਪਿੱਛੇ ਸੋਚ ਕੀ ਆ? ਉਹ ਇਹ ਆ ਕਿ ਪੰਜਾਬ ਦੇ ਲੋਕ ਅਹਿਮਦ ਸ਼ਾਹ ਅਬਦਾਲੀ, ਮਹਿਮੂਦ ਗਜ਼ਨਵੀ, ਮੀਰ ਮੰਨੂ, ਜ਼ਕਰੀਆ ਖਾਨ, ਔਰੰਗਜ਼ੇਬ, ਉਸ ਤੋਂ ਬਾਅਦ ਅੰਗਰੇਜ਼, ਦਿੱਲੀ ਦੀ ਪਟਰਾਣੀ ਮਹਿਰੂਮ ਦੇਸ਼ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਜੋ ਕੁਝ ਕੀਤਾ ਉਹ ਤੁਹਾਡੇ ਸਾਹਮਣੇ ਇਤਿਹਾਸ ਹੈ ਵੀ ਇਹ ਲੋਕ ਪੰਜਾਬ ਦੇ ਜਿਹੜੇ ਨੇ, ਇਹ ਪੂਰੇ ਦੇਸ਼ ਦੇ ਲੋਕਾਂ ਨੂੰ ਲੈ ਕੇ ਉੱਠਦੇ ਨੇ, ਸੰਸਾਰ 'ਚ ਆਵਾਜ਼ ਉਠਾਉਂਦੇ ਨੇ। ਇਹਨਾਂ ਨੂੰ ਜਿਹੜਾ ਉਹ ਘਸਿਆਰੇ ਬਣਾ ਦਿਓ, ਆਰਥਿਕ ਪੱਖੋਂ ਕਮਜ਼ੋਰ ਕਰ ਦਿਓ, ਇਹਨਾਂ ਦੇ ਇਤਿਹਾਸ ਨੂੰ ਖਤਮ ਕਰ ਦਿਓ, ਤੇ ਇਹ ਲੋਕ ਜਿਹੜੇ ਲੋਕਾਂ ਦੀ ਆਵਾਜ਼ ਨੂੰ ਉਠਾਉਂਦੇ ਨੇ, ਤੇ ਇਹਨਾਂ ਨੂੰ ਇੱਥੋਂ ਆਰਥਿਕ ਪੱਖੋਂ ਤੁਸੀਂ ਜਦੋਂ ਇਹਨਾਂ ਨੂੰ ਖਤਮ ਕਰ ਦੋਗੇ, ਆਰਥਿਕਤਾ ਪੱਖੋਂ ਕਮਜ਼ੋਰ ਹੋ ਜਾਣਗੇ, ਇਹ ਲੋਕ ਉੱਠ ਨਹੀਂ ਸਕਣਗੇ। ਇਸ ਕਰਕੇ ਤੁਸੀਂ ਇਹ ਜਿਹੜਾ ਪੰਜਾਬ ਦੇ ਬਾਰਡਰ ਬੰਦ ਕੀਤੇ ਆ ਕੋਈ ਜਵਾਬ ਨਹੀਂ ਕਿਸੇ।
ਜੀ, ਬਿਲਕੁਲ ਬਿਲਕੁਲ ਸਿਰਸਾ ਸਾਹਿਬ ਜੀ, ਮਿਹਰਬਾਨੀ ਜੀ। ਹੋਰ ਅਪਡੇਟ ਲਈ ਜਦੋਂ ਕੋਈ ਵੱਡੀ ਗੱਲਬਾਤ ਕਰਾਂਗੇ ਤੁਹਾਡੇ ਨਾਲ ਜ਼ਰੂਰ ਜੁੜਾਂਗੇ। ਮਿਹਰਬਾਨੀ ਤੁਹਾਡੀ, ਤੁਸੀਂ ਕੀਮਤੀ ਸਮਾਂ ਦਿੱਤਾ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।